ਤੋਂ ਬਿਲੋਂਗ ਕਰਦੇ ਹੋ ਜੀ?
ਭਾਜੀ, I don't have any authority to give you vibe and all this. ਮੇਰੇ ਸੀਨੀਅਰਸ ਆ, ਉਹਨਾਂ ਕੋ ਆਫਿਸ ਆ ਜਾਓ, ਉਹਨਾਂ ਕੋ ਜੋ ਪੁੱਛਣਾ ਹੈ ਤੁਸੀਂ ਪੁੱਛ ਲਓ।
ਨਹੀਂ ਜੀ, ਤੁਸੀਂ ਇੱਥੇ ਮੌਕੇ ਤੇ ਆਏ ਹੋ।
I am not I am not authorized to give you any vibe or any ਬਿਆਨ ਚ ਤੁਸੀਂ ਕੋਈ ਲੈਣਾ, ਆਫਿਸ ਆ ਕੇ ਸੀਨੀਅਰਸ ਦਾ ਲਓ।
ਨਹੀਂ, ਹੁਣ ਤੁਸੀਂ ਮੌਕੇ ਤੇ ਤਾਂ ਆਏ ਹੋ ਨਾ, ਬਿਆਨ ਕਿਉਂ ਦੇ ਸਕਦੇ ਹੋ ਤੁਸੀਂ?
ਨਹੀਂ, ਮੈਂ ਆਰਡਰ ਤੇ ਆਇਆ ਨਾ, ਮੈਂ ਆਪਣੇ ਪੱਧਰ ਤੇ ਥੋੜੀ ਆਇਆ।
ਹਾਂਜੀ, ਉਹੀ ਆਰਡਰ ਹੀ ਜਾਨਣਾ ਚਾਹੁੰਦੇ ਆ, ਕੀ ਆਰਡਰ ਸੀ ਤੇ ਕੀ ਕਾਰਵਾਈ ਕਿਸ ਬਾਬਤ ਹੋਈ ਹੈ ਜੀ?
Who are you? Who are you to ask me this?
ਮੈਂ ਪੱਤਰਕਾਰ ਹਾਂ ਜੀ।
Show me your I D.
Low.
Show me your qualification. Show me your mass comm, B Com the degree ਦਿਖਾਓ ਮੈਨੂੰ। ਕਿਹੜੇ ਨਿਊਜ਼ ਨਾਲ ਕੰਸਰਨਡ, ਉਹਦੀ ਰਜਿਸਟ੍ਰੇਸ਼ਨ ਦਿਖਾਓ ਮੈਨੂੰ। ਭਾਜੀ, ਆਈਡੀ ਹਰ ਇੱਕ ਆਈਡੀ ਹਰ ਇੱਕ ਕੋਲ ਆ ਪ੍ਰੈਸ ਕਲੱਬ ਦੀ, ਸਾਡੇ ਬੰਦਿਆਂ ਕੋਲ ਵੀ ਆ।
ਮੈਂ ਕਿਹਾ ਸਾਰਾ ਕੁਝ ਪਤਾ। ਉਹ ਮੇਰੇ ਸੁਣੋ ਮੇਰੀ ਸਰਕਾਰ, ਕਾਲੇ ਇੰਨੇ ਕਾਲੇ ਤਾਂ ਆਪਾਂ ਚੱਲੇ ਹੀ ਨਹੀਂਗੇ।
ਪਹਿਲਾਂ ਥੱਲੇ ਕਰੋ, ਪਹਿਲਾਂ ਆਪਣੇ ਆਈਡੀ ਦਿਖਾਓ। ਹਾਂ, ਲਿਆਓ ਲਿਆਓ, ਦਿਖਾਓ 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 ਦਿਖਾਓ।
ਤੁਹਾਡੇ ਹੱਥ ਨਹੀਂ ਫੜਾਉਣੀ ਮੈਂ ਇਹ।
ਨਹੀਂ ਨਹੀਂ, ਦਿਖਾਓ ਮੈਨੂੰ, ਦੇਖ ਤੇ ਲੈਣ ਦਿਓ।
ਏਦਾਂ ਹੀ ਦੇਖੋ, ਇਹ ਪੰਜਾਬ ਸਰਕਾਰ ਦੀ ਬਣਾਈ ਹੋਈ ਆ।
ਇਹ ਕਿੱਥੇ ਲਿਖਿਆ ਹੋਇਆ ਇਹਦੇ ਉੱਤੇ ਕਿ ਉਹ ਫੋਟੋਗ੍ਰਾਫਰ ਆ ਤੁਸੀਂ, ਪੱਤਰਕਾਰ ਕਿੱਥੇ?
ਹਾਂ ਹਾਂ, ਬਣਾ ਲਓ, ਕੋਈ ਮੁਸ਼ਕਲ ਨਹੀਂ।
ਫੋਟੋ ਖਿੱਚੋ ਇਹਦੀ, ਵੀਡੀਓ ਬਣਾਓ, ਵੀਡੀਓ ਬਣਾਓ। ਆ ਫੋਟੋ ਖਿੱਚ ਆਈਡੀ ਦੀ। ਹੂੰ ਉਹ ਫੋਟੋਗ੍ਰਾਫਰ ਆ ਤੁਸੀਂ ਸੁਲਤਾਨ। ਲਿਆਓ ਇੱਧਰ ਦਿਓ ਮੈਨੂੰ, ਫੋਟੋ ਦਿਓ।
ਕਾਹਦੇ ਵਾਸਤੇ, ਕਾਹਦੇ ਵਾਸਤੇ?
You are not authorized to take my ਬਿਆਨ ਔਰ ਐਨੀਥਿੰਗ।
ਹਾਂ ਹਾਂ,
ਤੁਸੀਂ ਇੱਕ ਫੋਟੋਗ੍ਰਾਫਰ ਆ, ਫੋਟੋਗ੍ਰਾਫੀ ਦਾ ਕੰਮ ਕਰੋ। You are ਨਾਟ ਅ ਪੱਤਰਕਾਰ, you are not registered.
ਅੱਛਾ ਅੱਛਾ, ਕੋਈ ਨਹੀਂ, ਸਾਰਾ ਕੁਝ ਲੱਗ ਪਤਾ।
I am not authorized to give you any ਬਿਆਨ।
ਮੈਂ ਕਿਹਾ ਸਾਰਾ ਕੁਝ ਲੱਗ ਜੂ ਜੀ।
Thank you. ਵੀਡੀਓ ਬਣਾਓ ਇਹਦੀ।
ਇਹ ਕਾਰਵਾਈ ਦੇ ਬਾਰੇ ਜਾਣਕਾਰੀ ਦਿਓ ਜੀ।
Who are you? ਕਿਉਂ ਦਵਾਂ ਜਾਣਕਾਰੀ ਮੈਂ? ਤੁਸੀਂ ਪਬਲਿਕ ਨੂੰ ਪ੍ਰੈਜ਼ੈਂਟ ਕਰਦੇ ਆ?
ਬਿਲਕੁਲ,
ਪਬਲਿਕ ਨੂੰ ਕਿੰਨਾ ਪ੍ਰੈਜ਼ੈਂਟ ਕਰਦੇ? You are a photographer, you are not a press or you are not a journalist, you are just a photographer.
ਉਹ ਮੈਂ ਕਿਹਾ ਸਾਰਾ ਕੁਝ ਹੋ ਜਾਊਗਾ, ਸਾਰਾ ਕੁਝ ਹੋ ਜਾਊਗਾ, ਸਾਰਾ ਕੁਝ ਹੋ ਜਾਊਗਾ।
ਨਹੀਂ ਭਾਜੀ, he is a photographer, he is not authorized.
ਹਾਂ,
ਤੁਸੀਂ ਮਾਸ ਨੂੰ ਤੁਸੀਂ ਮਾਸ ਨੂੰ ਉਹ ਬ- ਕਰਦੇ ਆ ਤੁਸੀਂ ਕੀ ਕਰਦੇ?
ਬਿਲਕੁਲ ਕਰਦੇ ਹਾਂ, ਸਭ ਕੁਝ ਕਰਦੇ ਹਾਂ,
ਨਹੀਂ ਨਹੀਂ, ਤੁਸੀਂ ਲੋਕਾਂ ਨੂੰ ਪ੍ਰੈਜ਼ੈਂਟ ਕਰਦੇ ਆ?
ਬਿਲਕੁਲ ਕਰਦੇ ਹਾਂ,
ਤੁਸੀਂ ਡੈਮੋਕ੍ਰੇਟ ਤੁਸੀਂ ਡੈਮੋਕ੍ਰੇਸੀ ਨੂੰ ਪ੍ਰੈਜ਼ੈਂਟ ਕਰਦੇ ਆ?
ਸਿਮਰਨ ਆ ਜਾਓ ਛੇਤੀ ਆ ਜਾਓ।
ਬਿਲਕੁਲ ਕਰਦੇ ਹਾਂ।
ਉਹ ਜਾ ਯਾਰ, ਫੋਟੋਗ੍ਰਾਫਰ ਦਾ ਕਾਰਡ ਲਈ ਫਿਰਦਾ ਵਾਂ, ਤੁਸੀਂ ਕਹਿੰਦੇ ਪੱਤਰਕਾਰ ਆ ਅਸੀਂ।
ਨਹੀਂ, ਅੱਛਾ, ਇੱਕ ਇੱਕ ਮਿੰਟ ਰੁਕ ਜਾ, ਇੱਕ ਇੱਕ ਮਿੰਟ ਰੁਕ ਜਾ, ਇੱਕ ਮਿੰਟ, ਇੱਕ ਮਿੰਟ।
ਮੈਂ ਕਿਹਾ ਸਾਰਾ ਕੁਝ ਚੱਲ ਜੂ।
ਨਾਮ ਹੈ ਜੀ?
ਮੇਰਾ ਨਾਮ ਜਗਜੀਤ ਸਿੰਘ ਚੰਦੀ, ਵਾਸੀ ਅਰਬਨ ਸਟੇਟ ਸੁਲਤਾਨਪੁਰ ਲੋਧੀ, ਪਲਾਟ ਨੰਬ- ਮਕਾਨ ਨੰਬਰ ਤਰੇਹਠ ਦਾ ਰਹਿਣ ਵਾਲਾ ਹਾਂ, ਜੋ ਕਿ ਮੇਰੇ ਘਰ ਦੇ ਸਾਹਮਣੇ ਪਲਾਟ ਨੰਬਰ ਸੰਤਾਲੀ ਦੇ ਵਿੱਚ ਮੇਰੇ ਭਰਾ ਮਨਜੀਤ ਸਿੰਘ ਦੀ ਕੋਠੀ ਤਿਆਰ ਹੋ ਰਹੀ ਆ ਤੇ ਉਹਨੂੰ ਪੁੱਡਾ ਡਿਪਾਰਟਮੈਂਟ ਨੇ ਕੁਝ ਦਿਨ ਪਹਿਲੇ ਤੀਹ ਦਿਨ ਦਾ ਨੋਟਿਸ ਦਿੱਤਾ ਸੀਗਾ ਕਿ ਤੇਰੀਆਂ ਕੁਝ ਵਾਇਲੇਸ਼ਨ ਹੈ। ਵਾਇਲੇਸ਼ਨ ਦੇ ਵਿੱਚ ਇਹ ਇੰਟਰਲੋਕ ਵੀ ਸੀਗੀ ਤੇ ਉਹ ਤੀਹ ਅਜੇ ਅਸੀਂ ਜਵਾਬ ਦੇਣਾ ਸੀਗਾ, ਤੇ ਜਦ ਕਿ ਅੱਜ ਪੁੱਡਾ ਦਾ ਇੱਕ ਸੰਬੰਧਿਤ ਅਧਿਕਾਰੀ ਜੇਈ ਆ ਕੇ ਨਾਲ ਆਪਣਾ ਲਾਮ ਝਾਮ ਲਿਆ ਕੇ, ਸਿਕਿਉਰਿਟੀ ਲਿਆ ਕੇ ਤੇ ਜੇਸੀਬੀ ਦੇ ਨਾਲ ਪੀਲਾ ਪੰਜਾ ਚਲਾ ਕੇ ਉਹ ਇੰਟਰਲੋਕ ਪੁੱਟ ਦਿੱਤੀ ਉਹ ਦਰਵਾਜ਼ੇ ਦੇ ਨਾਲੋਂ।
ਕਾਰਨ ਕੀ ਹੈ ਜੀ ਇਹ ਜਿਹੜਾ ਪੁੱਟਣ ਦਾ?
ਕਾਰਨ ਕਾਰਨ ਇਹ ਕੁਝ ਮਹੱਲੇ ਦੇ ਹੋ ਸਕਦਾ ਵਿਅਕਤੀ ਨਿੱਜੀ ਰੰਜਿਸ਼ ਰੱਖਦੇ ਹੋਣ, ਜਦ ਕਿ ਸਾਰਿਆਂ ਨੇ ਇਨਲੀਗਲ ਕਿਸੇ ਨੇ ਬੋਰ ਕੀਤੇ ਹੋਏ ਆ, ਕਿਸੇ ਨੇ ਕੁਝ ਕੀਤਾ ਹੋਇਆ ਵਾ, ਲੇਕਿਨ ਟਾਰਗੇਟ ਜਿਹੜਾ ਵਾ ਇਹ ਡਿਪਾਰਟਮੈਂਟ ਮੈਨੂੰ ਕਰ ਰਿਹਾ ਵਾ। ਮੈਂ ਕੋਈ ਨਸ਼ਾ ਤਸਕਰ ਨਹੀਂਗਾ, ਨਾ ਮੇਰਾ ਭਰਾ ਕੋਈ ਨਸ਼ਾ ਤਸਕਰ ਆ। ਅਸੀਂ ਇੱਕ ਜ਼ਿਮੀਂਦਾਰਾ ਕਰਦੇ ਆ, ਆਪਣਾ ਵਪਾਰ ਕਰਦੇ ਆ। ਕਿਸੇ ਦੇ ਨਾਲ ਸਾਡਾ ਕੋਈ ਨਸ਼ੇ ਦੇ ਨਾਲ ਜਾਂ ਕਿਸੇ ਨਾਲ ਸਾਡੇ ਪੀਲਾ ਪੰਜਾ ਕਿਉਂ ਚੱਲਿਆ, ਇਸ ਦਾ ਡ- ਜਵਾਬ ਦੇ ਜਿਹੜੇ ਆ ਉਹ ਡਿਪਾਰਟਮੈਂਟ ਦੇਵੇ। ਤੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਸਾਡੇ ਨਾਲ ਸਰਾਸਰ ਧੱਕਾ ਹੋਇਆ, ਇਹ ਗਲਤ ਹੋਇਆ।
ਤੁਹਾਡਾ ਬ੍ਰਦਰ ਕਿੱਥੇ ਸੀ ਅੱਜ ਜਦੋਂ ਇਹ ਘਟਨਾ ਹੋਈ?
ਜਦੋਂ ਇਹ ਘਟਨਾ ਹੋਈ ਆ, ਮੇਰੇ ਬ੍ਰਦਰ ਦਾ ਇੱਕ ਬੇਟਾ ਵਾ, ਉਹ ਅਮਰੀਕਾ ਦੇ ਵਿੱਚ ਰਹਿ ਰਿਹਾ ਵਾ ਤੇ ਮੇਰਾ ਭਰਾ ਭਰਜਾਈ ਦੋਨੋਂ ਜੀ ਆ। ਮੇਰੀ ਭਰਜਾਈ ਦਾ ਆਪਰੇਟ ਹੋਇਆ ਵਾ, ਉਹ ਅੱਜ ਵੀ ਜਲੰਧਰ ਦੇ ਵਿੱਚ ਜ਼ੇਰੇ ਇਲਾਜ ਆ। ਅਜੇ ਉਹਨਾਂ ਨੇ ਰਿਹਾਇਸ਼ ਵੀ ਨਹੀਂ ਕੀਤੀ ਤੇ ਇਹ ਪੁੱਡਾ ਡਿਪਾਰਟਮੈਂਟ ਇਹਨਾਂ ਨੇ ਕੋਈ ਸਹੂਲਤਾਂ ਤਾਂ ਕੀ ਦੇਣੀਆਂ, ਆ ਕੇ ਉਹਨਾਂ ਦੇ ਘਰ ਦਾ ਦਰਵਾਜ਼ਾ ਵੀ ਪੱਟਣ ਲੱਗ ਪਿਆ ਤੇ ਇਹ ਇਹ ਸਰਾਸਰ ਧੱਕਾ ਵਾ। ਹੋਰ ਦੱਸੋ।
ਹੁਣ ਮੰਗ ਕੀ ਕਰਨੀ ਚਾਹੁੰਦੇ ਹੋ?
ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਸਾਰੇ ਮਾਮਲੇ ਦੀ ਜਾਂਚ ਕਰਵਾਈ ਜਾਵੇ, ਜਿਹੜਾ ਵੀ ਸੰਬੰਧਿਤ ਅਧਿਕਾਰੀ ਆ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਡਰ ਦਾ ਜਿਹੜਾ ਸਹਿਮ ਦਾ ਮਾਹੌਲ ਆ, ਇਦਾਂ ਘਰ ਦੇ ਵਿੱਚ ਕਿੱਦਾਂ ਰਿਹਾ ਜਾਊਗਾ? ਕਿੱਦਾਂ ਘਰ ਦੇ ਵਿੱਚ ਅਸੀਂ ਰਵਾਂਗੇ?
ਅੱਜ ਅਰਬਨ ਅਸਟੇਟ ਸੁਲਤਾਨਪੁਰ ਲੋਧੀ ਦੇ ਵਿੱਚ ਪੀਲਾ ਪੰਜਾ ਚਲਾਇਆ ਗਿਆ ਹੈ ਜੇਡੀਏ ਵੱਲੋਂ, ਕੀ ਮਾਮਲਾ ਹੈ ਤੇ ਕੀ ਕਾਰਵਾਈ ਹੋਈ?
ਜਿੱਥੋਂ ਤੱਕ ਮੇਰੇ ਧਿਆਨ ਵਿੱਚ ਲਿਆਂਦਾ ਗਿਆ ਕਿ ਅਰਬਨ ਐਸਟੇਟ ਵਿੱਚ ਇੱਕ ਅਲੋਟੀ ਵੱਲੋਂ ਜਿਹੜਾ ਬਿਲਡਿੰਗ ਬਾਈਲਾਜ਼ ਦੀ ਜਿਹੜੀ ਵਾਇਲੇਸ਼ਨ ਕੀਤੀ ਗਈ ਸੀ, ਜਿਹਦੇ ਵਿੱਚ ਕੁਛ ਮੇਨ ਗੇਟ ਦੀ ਵਾਇਲੇਸ਼ਨ ਸੀ, ਕੁਛ ਰੈਂਪ ਦੀ ਤੇ ਕੁਛ ਗ੍ਰੀਨ ਬੈਲਟ ਦੇ ਏਰੀਏ ਨੂੰ ਜਿਹੜਾ ਪੱਕਾ ਕਰਕੇ ਵਾਇਲੇਸ਼ਨ ਕੀਤੀ ਗਈ ਸੀ। ਤੇ ਇਸ ਸੰਬੰਧੀ ਜਿਹੜਾ ਮੌਕੇ ਤੇ ਕੰਸਰਨ ਬਿਲਡਿੰਗ ਬ੍ਰਾਂਚ ਜਿਹੜੀ ਆ, ਉਹਨਾਂ ਨੇ ਕਾਰਵਾਈ ਕੀਤੀ ਹੈ। ਅ, ਮੈਂ ਚੈੱਕ ਕਰ ਲੈਂਦੀ ਹਾਂ ਕਿ ਜੇ ਜੋ ਤੁਸੀਂ ਧਿਆਨ ਵਿੱਚ ਲਿਆਂਦਾ ਕਿ ਹਾਲੀ ਉਹਨਾਂ ਦਾ ਨੋਟਿਸ ਪੀਰੀਅਡ ਖਤਮ ਨਹੀਂ ਹੋਇਆ ਸੀ ਤੇ ਨੋਟਿਸ ਪੀਰੀਅਡ ਖਤਮ ਹੋਣ ਤੋਂ ਪਹਿਲਾਂ ਹੀ ਕਾਰਵਾਈ ਕਰ ਦਿੱਤੀ ਗਈ ਹੈ। ਇਸ ਸੰਬੰਧੀ ਮੈਂ ਇੱਕ ਵਾਰੀ ਬ੍ਰਾਂਚ ਨਾਲ ਚੈੱਕ ਕਰਕੇ ਅਕੋਰਡਿੰਗਲੀ ਫਿਰ ਦੇਖਦੇ ਹਾਂ ਕਿ ਅ, ਜਿਹੜਾ ਵਾ ਨੋਟਿਸ ਪੀਰੀਅਡ ਦੇ ਦੌਰਾਨ ਇਹ ਕਾਰਵਾਈ ਕਿਉਂ ਕੀਤੀ ਗਈ ਹੈ।
ਤੇ ਜੇਈ ਉੱਥੇ ਮੌਕੇ ਤੇ ਪਹੁੰਚੇ ਸੀ, ਉਹਨਾਂ ਦੀ ਮੌਕੇ ਤੇ ਹਾਜ਼ਰੀ ਦੀ ਕਾਰਵਾਈ ਕੀਤੀ ਗਈ ਹੈ। ਹਾਲੇ ਨੋਟਿਸ ਦਿੱਤੇ ਨੂੰ ਦਸ ਦਿਨ ਹੀ ਬੀਤੇ ਹੈ ਜੀ, ਤੇ ਕੀ ਇਹ ਨਿਯਮਾਂ ਅਨੁਸਾਰ ਇਹ ਕਾਰਵਾਈ ਹੋ ਸਕਦੀ ਸੀ?
ਦੇਖੋ, ਤੁਸੀਂ ਮੇਰੇ ਧਿਆਨ 'ਚ ਲਿਆਂਦਾ ਕਿ ਇਹ ਜਿਹੜਾ ਨੋਟਿਸ ਪੀਰੀਅਡ ਆ ਹਾਲੇ ਖਤਮ ਨਹੀਂ ਹੋਇਆ ਸੀ। ਜਿਹੜਾ ਐਸ ਪਰ ਰੂਲਸ ਤੇ ਨੋਟਿਸ ਪੀਰੀਅਡ ਦੇ ਡਿਊਰਿੰਗ ਉਸ ਬੰਦੇ ਨੇ ਖੁਦ ਹੀ ਜਿਹੜੀ ਵਾਇਓਲੇਸ਼ਨ ਆ ਉਹ ਦੂਰ ਕਰਕੇ ਸਾਡੇ ਡਿਪਾਰਟਮੈਂਟ ਨੂੰ ਇੰਟੀਮੇਟ ਕਰਨਾ ਸੀ, ਠੀਕ ਹੈ। ਲੇਕਿਨ ਜੋ ਤੁਸੀਂ ਕਹਿ ਰਹੇ ਜੋ ਕਿ ਜੇਈ ਸਾਹਿਬ ਵੱਲੋਂ ਨੋਟਿਸ ਪੀਰੀਅਡ ਤੋਂ ਪਹਿਲਾਂ ਹੀ ਕਾਰਵਾਈ ਕਰ ਦਿੱਤੀ ਗਈ ਆ, ਇਸ ਸੰਬੰਧੀ ਸੰ- ਜਿਹੜੇ ਵੀ ਸੰਬੰਧਿਤ ਅਫੀਸ਼ੀਅਲਸ ਨੇ ਉਹਨਾਂ ਕੋਲੋਂ ਰਿਟਨ ਦੇ ਵਿੱਚ ਐਕਸਪਲੇਨੇਸ਼ਨ ਕਾਜ਼ ਕਰਕੇ ਤੇ ਮੌਕੇ ਦੀ ਰਿਪੋਰਟ ਲੈ ਕੇ ਤੇ ਦੋਨੋਂ ਪਾਰਟੀਆਂ ਨੂੰ ਹੀਅਰਿੰਗ ਦੇ ਕੇ ਅਕੋਰਡਿੰਗਲੀ ਫੈਸਲਾ ਕੀਤਾ ਜਾਏਗਾ।
ਜੇਈ ਸਾਹਿਬ ਕੋਲ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਉਹ ਪੱਤਰਕਾਰਾਂ ਕੋਲ ਡਿਗਰੀਆਂ ਮੰਗਣ ਲੱਗ ਪਏ ਜੀ। ਮੈਂ ਕਿਹਾ ਕਿ ਮੈਂ ਜਵਾਬ ਨਹੀਂ ਦਊਂਗਾ, ਤੁਹਾਡੇ ਕੋਲ ਡਿਗਰੀਆਂ ਹੈਗੀਆਂ ਪੱਤਰਕਾਰੀ।
ਕੋਈ ਗੱਲ ਨਹੀਂ ਜੀ, ਤੁਸੀਂ ਮਸਲਾ ਧਿਆਨ 'ਚ ਲਿਆਂਦਾ, ਅਕੋਰਡਿੰਗਲੀ ਅਸੀਂ ਆਫਿਸ ਰਿਕਾਰਡ ਚੈੱਕ ਕਰਕੇ ਇਹਦਾ ਕੋਈ ਨਾ ਕੋਈ ਸੋਲੂਸ਼ਨ ਕਰਾ ਦਿੰਦੇ। Thank you.